ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Nirpakh Post ਤੇ। ਦੇਖੋ ਕਿਸ ਤਰ੍ਹਾਂ ਭਾਰਤ ਦੀ ਬੇਟੀ ਦਿਵਿਆ ਦੇਸ਼ਮੁਖ ਨੇ 19 ਸਾਲਾਂ ਦੀ ਉਮਰ ਦੇ ਵਿੱਚ ਫਾਈਡ ਮਹਿਲਾ ਵਿਸ਼ਵ ਕੱਪ 2025 ਦਾ ਖਿਤਾਬ ਜਿੱਤਿਆ ਹੈ। ਤੇ ਖਿਤਾਬ ਜਿੱਤਣ ਤੋਂ ਬਾਅਦ ਜਦੋਂ ਦਿਵਿਆ ਦੇਸ਼ਮੁਖ ਬਾਹਰ ਆਉਂਦੀ ਹੈ, ਆਪਣੀ ਮਾਂ ਨੂੰ ਗਲੇ ਲਗਾਉਂਦੀ ਹੋਈ ਦੇਖੋ ਕਿਸ ਤਰ੍ਹਾਂ ਭਾਵੁਕ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਆਪਣੀ ਮਾਂ ਨੂੰ ਗਲੇ ਲਗਾਉਂਦੀ ਹੋਈ ਦਿਵਿਆ ਦੇਸ਼ਮੁਖ ਜਿਹੜੀ ਭਾਵੁਕ ਹੋ ਗਈ ਹੈ। ਦੱਸਦੀ ਹੈ ਕਿ ਉਪਲਬਧੀ ਹਾਸਲ ਕਰਨ ਵਾਲੀ ਪਹਿਲੀ ਭਾਰਤੀ ਅਤੇ 88ਵੀਂ ਭਾਰਤੀ ਗ੍ਰੈਂਡ ਮਾਸਟਰ ਵੀ ਬਣ ਗਈ ਹੈ। ਤੁਹਾਨੂੰ ਦੱਸਦੀ ਹੈ ਕਿ ਇਸ ਵੱਡੀ ਉਪਲਬਧੀ ਤੋਂ ਬਾਅਦ ਗ੍ਰੈਂਡ ਮਾਸਟਰ ਦਾ ਖਿਤਾਬ ਵੀ ਦਿਵਿਆ ਦੇਸ਼ਮੁਖ ਨੂੰ ਮਿਲ ਗਿਆ ਹੈ। ਤਾਂ ਸੋਮਵਾਰ ਨੂੰ ਉਹ ਟੂਰਨਾਮੈਂਟ ਦੇ ਫਾਈਨਲ ਦੇ ਟਾਈ ਬ੍ਰੇਕ ਦੇ ਵਿੱਚ ਹਮ ਵਤਨ ਕੋਨੇਰੂ ਹੰਪੀ ਨੂੰ 2-5, 1-5 ਦੇ ਸਕੋਰ ਦੇ ਨਾਲ ਹਰਾ ਕੇ ਪਹਿਲੀ ਭਾਰਤੀ ਚੈਂਪੀਅਨ ਬਣੀ ਹੈ। ਤਾਂ ਦਿਵਿਆ ਦੇਸ਼ਮੁਖ ਨੂੰ ਹੁਣ ਲਗਭਗ 43.23 ਲੱਖ ਯਾਨੀ ਕਿ $50,000 ਦੀ ਇਨਾਮੀ ਰਾਸ਼ੀ ਮਿਲੇਗੀ, ਜਦੋਂ ਕਿ ਹੰਪੀ ਨੂੰ 30.26 ਲੱਖ ਯਾਨੀ ਕਿ $35,000 ਮਿਲਣਗੇ। ਤੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੀਐਮ ਮੋਦੀ ਦੇ ਵੱਲੋਂ ਵੀ ਦਿਵਿਆ ਦੇਸ਼ਮੁਖ ਨੂੰ ਚੈਂਪੀਅਨ ਹੋਣ ਦਾ ਜਿਹੜਾ ਕਿ ਮੁਬਾਰਕਬਾਦ ਦਿੱਤੀ ਗਈ ਹੈ। ਜੋ ਮੈਚ ਦਿਵਿਆ ਨੇ ਜਿੱਤਿਆ ਹੈ, ਇਸ ਦੇ ਲਈ ਪੂਰੇ ਲੋਕ ਸਭਾ ਦੇ ਵਿੱਚ ਵੀ ਜਿਹੜਾ ਅੱਜ ਵਧਾਈ ਦਿੱਤੀ ਗਈ ਹੈ। ਤਾਂ ਉੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖੋ ਕਿਸ ਤਰ੍ਹਾਂ ਭਾਵੁਕ ਹੋ ਜਾਂਦੀ ਹੈ ਦਿਵਿਆ ਦੇਸ਼ਮੁਖ ਜਦੋਂ ਆਪਣੀ ਮਾਂ ਨੂੰ ਦੇਖਦੀ ਹੈ। ਤਾਂ ਜਿੱਤ ਵੇਲੇ ਵੀ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਕਿਸ ਤਰ੍ਹਾਂ ਜਿਹੜਾ ਕਿ ਇਮੋਸ਼ਨਲ ਹੋ ਜਾਂਦੀ ਹੈ, ਲੇਕਿਨ ਇਸ ਦੇਸ਼ ਦੀ ਬੇਟੀ ਨੂੰ ਪੂਰੇ ਦੇਸ਼ ਦੇ ਵੱਲੋਂ ਸਨਮਾਨ ਦਿੱਤਾ ਜਾ ਰਿਹਾ ਹੈ।